ਬਾਲੀਵੁੱਡ ਦੇ ਮਸ਼ਹੂਰ ਡਾਇਰੈਕਟਰ RohitShetty ਦੇ ਘਰ firing ਤੋਂ ਬਾਅਦ ਪੂਰੀ ਬਾਲੀਵੁੱਡ ਇੰਡਸਟਰੀ ਦੇ ਵਿੱਚ ਇਸ ਵੇਲੇ ਹੜਕੰਪ ਮਚਿਆ ਹੋਇਆ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਹੋਣ, ਫੈਨਸ ਹੋਣ, ਸਾਰੇ ਇਸ ਵੇਲੇ ਚਿੰਤਿਤ ਹੈ। ਤੇ ਇਸੇ ਵਿਚਾਲੇ ਜਿੱਥੇ ਬੀਤੇ ਦਿਨ RohitShetty ਦੇ ਘਰ firing ਹੋਈ ਸੀ, ਉਸੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ ਰਹੀ ਹੈ। ਇੱਕ ਗੈਂਗ ਦੇ ਵੱਲੋਂ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਧਮਕੀ ਦਿੱਤੀ ਗਈ ਹੈ ਅਤੇ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ PTC news ਇਸ ਪੋਸਟ ਦੀ ਤਸਦੀਕ ਨਹੀਂ ਕਰਦਾ, ਕਿਉਂਕਿ ਇਸ ਤਰੀਕੇ ਦੀਆਂ ਪੋਸਟ ਅਕਸਰ ਵਾਇਰਲ ਹੁੰਦੀਆਂ ਨੇ ਜਦੋਂ ਕੋਈ firing ਦੀ ਘਟਨਾ ਵਾਪਰ ਜਾਂਦੀ ਹੈ। ਤਾਂ ਇਸ ਪੋਸਟ ਦੇ ਵਿੱਚ ਲਾਰੈਂਸ ਗੈਂਗ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਦੱਸਦੇ ਕਿ RohitShetty, ਜੋ ਕਿ ਬਾਲੀਵੁੱਡ ਦੇ ਮਸ਼ਹੂਰ ਡਾਇਰੈਕਟਰ ਨੇ, ਖਤਰੋਂ ਕੇ ਖਿਲਾੜੀ ਉਹਨਾਂ ਦੇ ਵੱਲੋਂ ਹੋਸਟ ਕੀਤਾ ਗਿਆ ਤੇ ਉਹਨਾਂ ਦੇ ਘਰ ਹੀ juhu ਸਥਿਤ ਜੋ ਉਹਨਾਂ ਦੀ ਰਿਹਾਇਸ਼ ਹੈ, ਉੱਥੇ ਬੀਤੇ ਦਿਨ firing ਕੀਤੀ ਗਈ ਸੀ। ਕਰੀਬ 4 ਰਾਊਂਡ ਫਾਇਰ ਕੀਤੇ ਗਏ ਸੀ। ਉਸ ਵੇਲੇ RohitShetty ਆਪਣੇ ਘਰ ਦੇ ਵਿੱਚ ਹੀ ਮੌਜੂਦ ਸੀ, ਪਰ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ, ਜਿਸ ਤੋਂ ਬਾਅਦ police ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। police ਦੀ ਟੀਮਾਂ ਲਗਾਤਾਰ ਜਾਂਚ ਕਰ ਰਹੀ ਸੀ ਤੇ ਹੁਣ ਇਸੇ ਮਾਮਲੇ ਦੇ ਵਿੱਚ ਇੱਕ ਗੈਂਗ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਸਿਰਫ ਟ੍ਰੇਲਰ ਸੀਗਾ, ਫਿਲਮ ਹਾਲੇ ਬਾਕੀ ਹੈ ਅਤੇ ਅਗਲੀ ਵਾਰ ਤੁਹਾਡੇ ਘਰ ਦੇ ਅੰਦਰ ਵੜ ਕੇ, ਤੁਹਾਡੇ Bedroom ਦੇ ਅੰਦਰ ਵੜ ਕੇ ਤੁਹਾਡੀ ਛਾਤੀ ਦੇ ਵਿੱਚ ਗੋਲੀ ਮਾਰੀ ਜਾਏਗੀ। ਸਿੱਧੀ ਚੇਤਾਵਨੀ, ਸਿੱਧੀ ਧਮਕੀ ਇਸ ਗੈਂਗ ਦੇ ਵੱਲੋਂ ਦਿੱਤੀ ਗਈ ਹੈ। ਤਾਂ ਲਾਰੈਂਸ ਗੈਂਗ ਦੀ ਇੱਕ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਪੋਸਟ ਦਿਖਾਵਾਂਗੇ ਤੇ ਇਸ ਪੋਸਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਉਹ ਵੀ ਪੜ੍ਹ ਕੇ ਸੁਣਾਵਾਂਗੇ। ਤਾਂ ਲਾਰੈਂਸ ਗੈਂਗ ਦੀ ਇਹ ਪੋਸਟ ਹੈ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਜੋ RohitShetty ਦੇ ਘਰ firing ਹੋਈ ਸੀਗੀ, ਬੀਤੇ ਦਿਨ ਜੋ firing ਹੋਈ ਸੀ, ਫਿਲਮ ਡਾਇਰੈਕਟਰ ਉਸ ਦੇ ਘਰ ਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਸ਼ੁਭਮ ਲੋਂਕਰ, ਆਰਜ਼ੂ ਬਿਸ਼ਨੋਈ, ਹਰੀ ਬੋਕਸਰ, ਹਰਮਨ ਸੰਧੂ ਅਸੀਂ ਲੈਂਦੇ ਆ, ਜੋ ਵਾਰ-ਵਾਰ ਮੈਸੇਜ ਕੀਤੇ ਗਏ ਸੀ ਕਿ ਸਾਡੇ ਕੰਮ ਦੇ ਵਿੱਚ ਦਖਲ ਨਾ ਦਿਓ, ਕਿਉਂਕਿ ਇਹਨਾਂ ਨੂੰ ਸਮਝ ਨਹੀਂ ਆਇਆ। ਇਹ ਇੱਕ ਛੋਟਾ ਜਿਹਾ ਟ੍ਰੇਲਰ ਹਾਲੇ ਆਪਾਂ ਦਿਖਾਇਆ। ਇਸ ਤੋਂ ਬਾਅਦ ਜੇਕਰ ਸਾਡੀ ਗੱਲ ਨਾ ਮੰਨੀ ਗਈ, ਜੇਕਰ ਸਾਡੀ ਗੱਲ ਨਾ ਸਮਝੀ ਗਈ, ਤਾਂ ਅਗਲੀ ਵਾਰ ਘਰ ਦੇ ਅੰਦਰ ਨਹੀਂ, ਅਗਲੀ ਵਾਰ Bedroom ਦੇ ਵਿੱਚ ਗੋਲੀ ਚੱਲੇਗੀ ਤੇ ਉਹ ਵੀ ਸਿੱਧਾ ਛਾਤੀ ਦੇ ਵਿੱਚ ਵੱਜੇਗੀ। ਤੇ ਅਗਲੀ ਚੇਤਾਵਨੀ ਬਾਲੀਵੁੱਡ ਦੇ ਦੂਜੇ ਸਿਤਾਰਿਆਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਟਾਈਮ ਰਹਿੰਦੇ ਸੁਧਰ ਜਾਓ, ਨਹੀਂ ਤਾਂ ਹਾਲ ਬਹੁਤ ਬੁਰਾ ਹੋਏਗਾ। ਇਸ ਪੋਸਟ ਦੇ ਵਿੱਚ ਬਾਬਾ ਸਿੱਦੀਕੀ ਦਾ ਵੀ ਜ਼ਿਕਰ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਬਾਬਾ ਸਿੱਦੀਕੀ ਦਾ ਜੋ ਹਾਲ ਕੀਤਾ ਸੀ, ਤੁਹਾਡਾ ਵੀ ਅਜਿਹਾ ਹੀ ਹਾਲ ਕੀਤਾ ਜਾਵੇਗਾ। ਜਿਨ੍ਹਾਂ ਲੋਕਾਂ ਨੂੰ ਅਸੀਂ ਫੋਨ ਕਰਕੇ ਦੱਸਿਆ ਹੋਇਆ ਹੈ, ਉਹ ਟਾਈਮ ਤੇ ਲਾਈਨ ਤੇ ਆ ਜਾਣ, ਨਹੀਂ ਤਾਂ ਲੁਕਣ ਦੇ ਲਈ ਉਹਨਾਂ ਨੂੰ ਥਾਂ ਵੀ ਘੱਟ ਪਵੇਗੀ। ਤੇ ਇਸ ਦੇ ਇਲਾਵਾ ਉਹਨਾਂ ਨੇ ਲਿਖਿਆ ਕਿ ਸਾਡੇ ਦੁਸ਼ਮਣ ਵੀ ਤਿਆਰ ਹੋ ਜਾਓ, ਜਲਦੀ ਹੀ ਮੁਲਾਕਾਤ ਹੋਵੇਗੀ, ਵੇਟ ਐਂਡ ਵਾਚ। ਇਸ ਦੇ ਨਾਲ ਹੀ ਲਿਖਿਆ ਗਿਆ ਹੈ ਕਿ ਇੱਕ ਹੀ ਗੈਂਗ ਹੈ ਤੇ ਇੱਕ ਹੀ ਰਹੇਗੀ, ਲਾਰੈਂਸ ਬਿਸ਼ਨੋਈ ਗਰੁੱਪ। ਤਾਂ ਇਹ ਪੋਸਟ ਪਾਈ ਗਈ ਹੈ। ਫੇਸਬੁੱਕ ਤੇ ਇੱਕ ਆਈਡੀ ਬਣਾਈ ਗਈ ਸੀ ਸ਼ੁਭਮ ਲੋਂਕਰ ਆਰਜ਼ੂ ਬਿਸ਼ਨੋਈ, ਜਿਸ ਦੇ ਵੱਲੋਂ RohitShetty ਦੇ ਘਰ ਜੋ firing ਹੋਈ ਸੀ ਬੀਤੇ ਦਿਨ juhu ਸਥਿਤ ਉਹਨਾਂ ਦੀ ਰਿਹਾਇਸ਼ ਦੇ ਵਿੱਚ, ਤੇ ਉਸੇ ਮਾਮਲੇ ਦੇ ਵਿੱਚ ਇਹ ਜਿਹੜੀ ਹੈ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ PTC news ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਇਸ ਪੋਸਟ ਦੀ ਤਸਦੀਕ ਅਸੀਂ ਨਹੀਂ ਕਰਦੇ, ਕਿਉਂਕਿ ਇਸ ਤਰੀਕੇ ਦੀਆਂ ਵਾਰਦਾਤਾਂ ਤੋਂ ਬਾਅਦ ਅਕਸਰ ਜਿਹੜੇ ਫੇਸਬੁੱਕ ਤੇ ਅਕਾਊਂਟ ਬਣਾਏ ਜਾਂਦੇ ਨੇ, ਗੈਂਗਸਟਰਾਂ ਦਾ ਨਾਮ ਲਿਆ ਜਾਂਦਾ ਹੈ, ਗੈਂਗਸਟਰਾਂ ਦੇ ਨਾਮ ਦੀਆਂ ਆਈਡੀਆਂ ਬਣਾਈਆਂ ਜਾਂਦੀਆਂ ਨੇ ਤੇ ਇਸ ਤਰੀਕੇ ਦੀਆਂ ਪੋਸਟ ਵਾਇਰਲ ਵੀ ਹੁੰਦੀਆਂ ਨੇ। ਤੇ ਹੁਣ ਇਸ ਪੋਸਟ ਦੀ ਵੀ ਜਾਂਚ ਕੀਤੀ ਜਾਏਗੀ ਤੇ ਇਸ ਤੋਂ ਬਾਅਦ ਲਗਾਤਾਰ ਜਦੋਂ RohitShetty ਦੇ ਘਰ firing ਹੋਈ ਹੈ, police ਦੀ ਟੀਮਾਂ ਜਾਂਚ ਦੇ ਵਿੱਚ ਜੁਟੀਆਂ ਹੋਈਆਂ ਨੇ, ਲਗਾਤਾਰ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਖੰਗਾਲੀ ਜਾ ਰਹੀਆਂ ਨੇ। ਤਾਂ ਜਾਣਕਾਰੀ ਮੁਤਾਬਕ ਜਿਸ ਤਰੀਕੇ ਦੇ ਨਾਲ RohitShetty ਦੇ ਘਰ firing ਹੋਈ ਸੀ, ਉਸ ਤੋਂ ਬਾਅਦ RohitShetty ਦੇ ਵੱਲੋਂ ਆਪਣੇ ਸਾਰੇ ਪ੍ਰੋਗਰਾਮ, ਜੋ ਅਗਲੀਆਂ ਮੀਟਿੰਗ ਸੀਗੀਆਂ, ਜੋ ਅਗਲੀਆਂ ਫਿਲਮਾਂ ਦੇ ਲਈ ਉਹਨਾਂ ਨੇ ਕੰਮ ਕਰਨਾ ਸੀ, ਫਿਲਹਾਲ ਉਹਨਾਂ ਦੇ ਵੱਲੋਂ ਪੋਸਟਪੋਨ ਕਰ ਦਿੱਤਾ ਗਿਆ ਅਤੇ ਨਾਲ ਹੀ ਉਹਨਾਂ ਦੇ ਵੱਲੋਂ ਆਪਣੇ ਜੋ ਕਰੀਬੀ ਸਾਥੀ ਨੇ ਉਹਨਾਂ ਨੂੰ ਕਿਹਾ ਗਿਆ ਕਿ ਫਿਲਹਾਲ ਉਹਨਾਂ ਦੇ ਘਰ ਨਾ ਆਣ, ਉਹਨਾਂ ਦੇ ਘਰ ਤੋਂ ਦੂਰੀ ਬਣਾ ਕੇ ਰੱਖਣ, ਕਿਉਂਕਿ ਇਸ ਵੇਲੇ RohitShetty ਦੇ ਘਰ ਜਿਸ ਤਰੀਕੇ ਦੇ ਨਾਲ firing ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਇਸ ਵੇਲੇ ਡਰ ਦਾ ਮਾਹੌਲ ਇੱਥੇ ਜ਼ਰੂਰ ਬਣਿਆ ਹੋਇਆ ਹੈ। ਤਾਂ ਦੱਸ ਦਈਏ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਕਿਸੇ ਬਾਲੀਵੁੱਡ ਸੈਲੀਬ੍ਰਿਟੀ ਦੇ ਘਰ firing ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ। ਇਸ ਤੋਂ ਪਹਿਲਾਂ ਵੀ ਸਲਮਾਨ ਖਾਨ ਦੇ ਘਰ ਵੀ ਬੀਤੇ ਸਾਲ firing ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿੱਥੇ ਗਲੈਕਸੀ ਅਪਾਰਟਮੈਂਟ ਦੇ ਵਿੱਚ ਜੋ ਸਲਮਾਨ ਖਾਨ ਸਨ, ਦਬੰਗ ਖਾਨ ਸਨ, ਉਹਨਾਂ ਦੇ ਘਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਸੀ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਜੋ ਬਾਲੀਵੁੱਡ ਇੰਡਸਟਰੀ ਦੀ ਦਿਸ਼ਾ ਪਟਾਨੀ ਜੋ ਅਦਾਕਾਰਾ ਹੈ, ਉਹਨਾਂ ਦੇ ਘਰ ਵਿੱਚ ਵੀ firing ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਬਾਬਾ ਸਿੱਦੀਕੀ ਦਾ ਵੀ ਕਤਲ ਕੀਤਾ ਗਿਆ ਸੀ। ਤਾਂ ਇਸ ਤਰੀਕੇ ਦੇ ਨਾਲ ਵੱਡੀਆਂ ਘਟਨਾਵਾਂ ਇੱਥੇ ਪਹਿਲਾਂ ਵੀ ਹੋ ਚੁੱਕੀਆਂ, firing ਦੀਆਂ ਘਟਨਾਵਾਂ ਪਹਿਲੇ ਵੀ ਵਾਪਰ ਚੁੱਕੀਆਂ ਨੇ ਤੇ ਹੁਣ ਇਸ ਵਾਰ ਟਾਰਗੇਟ ਤੇ RohitShetty ਸੀ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਕਿਉਂਕਿ RohitShetty ਉਸ ਵੇਲੇ ਆਪਣੇ ਘਰ ਦੇ ਵਿੱਚ ਹੀ ਸੀ, ਪਰ ਜਿਸ ਤਰੀਕੇ ਦੇ ਨਾਲ ਕਰੀਬ 4 ਰਾਊਂਡ ਫਾਇਰ ਇੱਥੇ ਕੀਤੇ ਗਏ ਤੇ ਉਹਨਾਂ ਦੇ ਘਰ ਦੇ ਬਾਹਰ ਜੋ ਤਸਵੀਰਾਂ ਸਾਹਮਣੇ ਆਈਆਂ ਸੀ, ਗੋਲੀਆਂ ਦੇ ਨਿਸ਼ਾਨ ਵੀ ਉੱਥੇ ਆਏ ਸਨ ਤੇ police ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਤਸਵੀਰਾਂ ਖੋਲ੍ਹੀਆਂ ਜਾ ਰਹੀਆਂ ਨੇ ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ, ਜੋ ਮੁੱਢਲੀ ਜਾਣਕਾਰੀ ਦੇ ਵਿੱਚ ਸਾਹਮਣੇ ਆਇਆ ਕਿ ਇੱਕ ਵਿਅਕਤੀ ਸੀ ਜਿਸ ਦੇ ਵੱਲੋਂ ਇਹ firing ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਹਾਲਾਂਕਿ police ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਅਗਲੀ ਜਾਂਚ ਵੀ ਕੀਤੀ ਜਾ ਰਹੀ ਹੈ, ਪਰ ਇਸ ਪੂਰੇ ਮਾਮਲੇ ਦੇ ਵਿੱਚ ਜੋ RohitShetty ਦੇ ਘਰ firing ਹੋਈ ਹੈ, ਇਸ ਦੇ ਵਿੱਚ ਵੱਡੀ ਅਪਡੇਟ ਹੁਣ ਇਹੀ ਹੈ ਕਿ ਇੱਕ ਗੈਂਗ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਲਾਰੈਂਸ ਗੈਂਗ ਨਾਮ ਇਸ ਦਾ ਹੈ, ਜੋ ਜ਼ਿੰਮੇਵਾਰੀ ਲੈ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ firing ਦੀ ਘਟਨਾ ਹੋਈ ਹੈ ਸਾਡੀ ਗੈਂਗ ਦੇ ਵੱਲੋਂ ਕਰਾਈ ਗਈ ਹੈ ਅਤੇ ਨਾਲ ਦੀ ਨਾਲ ਬਾਲੀਵੁੱਡ ਦੇ ਸਿਤਾਰਿਆਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਉਹਨਾਂ ਦੀ ਲਿਸਟ ਦੇ ਵਿੱਚ RohitShetty ਤੋਂ ਇਲਾਵਾ ਵੀ ਕਈ ਹੋਰ ਨਾਮ ਨੇ ਤੇ RohitShetty ਨੂੰ ਚੇਤਾਵਨੀ ਤੇ ਧਮਕੀ ਇਹ ਦਿੱਤੀ ਗਈ ਹੈ ਕਿ ਇਹ ਸਿਰਫ ਟ੍ਰੇਲਰ ਸੀਗਾ, ਸਾਡੀ ਗੱਲ ਮੰਨ ਲਓ। ਹੁਣ ਸਵਾਲ ਖੜੇ ਵੀ ਹੁੰਦੇ ਨੇ ਕਿ RohitShetty ਨੂੰ ਪਹਿਲਾਂ ਵੀ ਇਸ ਤਰੀਕੇ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੀ। ਹਾਲਾਂਕਿ police RohitShetty ਤੋਂ ਹੁਣ ਤਮਾਮ ਇਹਨਾਂ ਪਹਿਲੂਆਂ ਤੇ ਜਾਂਚ ਕਰੇਗੀ, ਉਹਨਾਂ ਦੇ ਬਿਆਨ ਦਰਜ ਕਰ ਲਏ ਗਏ ਨੇ, ਪਰ ਕਿਸ ਤਰੀਕੇ ਦੇ ਨਾਲ ਗੈਂਗਸਟਰ ਲਗਾਤਾਰ ਫਿਰੌਤੀਆਂ ਮੰਗ ਰਹੇ ਨੇ, ਧਮਕੀਆਂ ਦੇ ਰਹੇ ਨੇ, firing ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਇਹ ਵੱਡੇ ਸਵਾਲ ਖੜੇ ਕਰਦਾ ਹੈ।